ਆਪਣੀ ਗੱਲ ਆ ਜਾਂਦੀ ਹੈ, ਅਸੀਂ ਇਕੱਠੇ ਨਹੀਂ ਹੁੰਦੇ, ਆਪਾਂ ਇਕੱਠੇ ਨਹੀਂ ਹੁੰਦੇ। ਆ ਜਿਹੜਾ ਜਿਹੜਾ ਚੱਲਣ ਚੱਲਣ ਦੇ ਨਾ ਵਿਸ਼ਾ ਵਿਸ਼ਾ ਬੋਲਣ ਦਾ ਨਹੀਂ ਹੈ, ਪਰ ਮਾਫ ਕਰਿਓ, ਦੇਖ ਕੇ ਥੋੜਾ ਜਿਹਾ ਮਨ ਮਨ ਦੁਖਦਾ ਹੈ। ਆ ਪ੍ਰਵਾਸੀਆਂ ਨੂੰ ਦੇਖ ਕੇ ਸੱਚੀ ਮਨ ਦੁਖਦਾ ਹੈ। ਫਿਰ ਮਾਫ ਕਰਿਓ, ਮਾਫ। ਇਹ ਜਦੋਂ ਦੇਖਦੇ ਹਾਂ ਕਿ ਇਹ Ludhiana ਸ਼ਹਿਰ ਹੈ ਨਾ, ਆ ਜਿੰਨਾ ਕੁ ਮੈਂ ਇਲਾਕਾ ਇੱਧਰ ਅੰਦਰ ਨੂੰ ਵੜਿਆ ਹਾਂ, ਲੱਗਦਾ ਹੀ ਨਹੀਂ ਕਿ punjab ਹੈ। ਪਰ ਸਾਡੇ punjabia ਦੀ ਇੱਕ ਨਾ ਬੜੀ ਵੱਡੀ ਕਮੀ ਹੈ, ਜਿੰਨਾ ਚਿਰ ਛਿੱਤਰ ਪੈਂਦੇ ਨਹੀਂ ਨਾ, ਓਨਾ ਚਿਰ ਸਾਨੂੰ ਸਮਝ ਨਹੀਂ ਆਉਂਦੀ। ਮਾਫ ਕਰਿਓ, ਖਾ ਰਹੇ ਹਾਂ, ਛਿੱਤਰ ਖਾ ਹੀ ਰਹੇ ਹਾਂ। ਆ ਦਸ ਮਿੰਟ ਪਹਿਲਾਂ ਮੈਨੂੰ ਇੱਕ ਵੀਡੀਓ ਆਈ ਹੈ, ਆ ਨਵੀਂ ਵੀਡੀਓ ਆਈ ਹੈ ਭਾਈ। ਚਲੋ ਸਟੇਜ ਤੋਂ ਲਾਈਵ ਹਾਂ, ਕਿਉਂ ਕਿ ਬੋਲੀਏ ਕਿਸੇ ਦੇ ਨਾਲ, ਪਰ ਮਨ ਦੁਖਦਾ ਹੈ ਭਾਈ, ਮਨ ਦੁਖਦਾ ਹੈ। ਮੈਂ ਨਹੀਂ ਕਹਿੰਦਾ ਕਿ ਕੋਈ ਗਲਤ ਹੈ, ਕੋਈ ਉਹ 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 ਗਲਤ ਨੇ ਤੇ ਅਸੀਂ ਚੰਗੇ ਹਾਂ, ਨਹੀਂ ਨਹੀਂ ਨਹੀਂ। ਨਹੀਂ।